ਵੱਡੀ ਤਾਕਤ ਹੈ। ਇਹ ਜਿਹੜੀਆਂ ਸੇਵਾਵਾਂ ਦਸੀਆਂ ਨੇ ਨਾ, ਅੱਜ ਕੱਲ੍ਹ ਤੇ ਸਮਾਂ ਬਦਲਣ ਦੇ ਨਾਲ ਸਾਧ ਸੰਗਤ ਜੀ ਪੱਖੇ ਦੀ ਸੇਵਾ ਵੀ ਖਤਮ ਹੋ ਗਈ। ਗੁਰਦੁਆਰਿਆਂ ਦੇ ਵਿੱਚ ਟਿਊਬਵੈੱਲ ਲੱਗ ਗਏ, ਮੋਟਰਾਂ ਲੱਗ ਗਈਆਂ ਤੇ ਪਾਣੀ ਦੀ ਸੇਵਾ ਵੀ ਖਤਮ ਹੋ ਗਈ। ਤੇ ਸਾਧ ਸੰਗਤ ਜੀ ਚੱਕੀਆਂ ਤੋਂ ਆਟੇ ਜਿਹੜੇ ਜੋ ਉਹ ਆਪ ਪਿਸ ਕੇ ਆ ਜਾਂਦੇ ਨੇ, ਪੀਸਣ ਦੀ ਸੇਵਾ ਵੀ ਖਤਮ ਹੋ ਗਈ। ਪਰ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਉਸ ਸਮੇਂ ਦੀ ਗੱਲ ਕਰਦੇ ਪਏ ਨੇ ਜਦੋਂ ਸਿੱਖਾਂ ਨੇ ਇਹ ਸੇਵਾਵਾਂ ਹੱਥੀਂ ਕਮਾਈਆਂ ਨੇ। ਤੇ ਸੇਵਾ ਦੇ ਵਿੱਚ ਕੀ ਕੀ ਪ੍ਰਾਪਤ ਹੋ ਜਾਂਦਾ। ਸਤਿਗੁਰੂ ਜੀ ਕਹਿੰਦੇ ਇਹ ਜਿਹੜਾ ਉਦਮ ਹੈ, ਇਹ ਉਦਮ ਸਤਿਗੁਰੂ ਜੀ ਨੇ ਸੇਵਾ ਦੇ ਵਿੱਚ ਬਖਸ਼ਿਸ਼ ਕੀਤਾ ਹੈ। ਹੁਣ ਨਵਾਬ ਕਪੂਰ ਸਿੰਘ ਹੋਏ ਨੇ ਸਾਧ ਸੰਗਤ ਜੀ। ਨਵਾਬ ਕਪੂਰ ਸਿੰਘ ਇੰਨੀ ਸੇਵਾ ਦੇ ਵਿੱਚ, ਸੰਗਤ ਦੀ ਸੇਵਾ ਦੇ ਵਿੱਚ ਮਗਨ ਰਹਿੰਦੇ ਸਨ। ਉਹਨਾਂ ਨੇ ਘੋੜਿਆਂ ਦੀ ਸੇਵਾ ਜਿਹੜੀ ਕਰਨੀ, ਘੋੜਿਆਂ ਦੀ ਲਿੱਦ ਚੁੱਕਣ ਦੀ ਸੇਵਾ, ਸੰਗਤ ਦੇ ਜਿਹੜੇ ਘੋੜੇ ਹੁੰਦੇ ਸਨ। ਤੇ ਸਾਧ ਸੰਗਤ ਜੀ ਸੰਗਤ ਦੇ ਵਿੱਚ ਪੱਖਾ ਝੱਲਣ ਦੀ ਸੇਵਾ ਕਰਨੀ। ਤੇ ਜਦੋਂ ਸਤਾਰਾਂ ਸੌ ਤੇਤੀ ਦੇ ਵਿੱਚ ਸਾਧ ਸੰਗਤ ਜੀ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਸ਼ਹਾਦਤਾਂ, ਸਿੰਘਾਂ ਦੀਆਂ ਸ਼ਹਾਦਤਾਂ, ਤਾਰਾ ਸਿੰਘ ਬਾਹ ਵਰਗੇ ਮਹਾਂਪੁਰਸ਼ਾਂ ਦੀਆਂ ਸ਼ਹਾਦਤਾਂ ਹੋਈਆਂ। ਉਸ ਤੋਂ ਬਾਅਦ ਸਾਧ ਸੰਗਤ ਜੀ ਲਾਹੌਰ ਦਰਬਾਰ ਨੇ ਇੱਕ ਮਤਾ ਪਾਇਆ ਕਿ ਕਿਉਂ ਨਾ ਹੋਵੇ ਸਿੱਖਾਂ ਦੇ ਨਾਲ ਸੁਲ੍ਹਾ ਕਰ ਲਈ ਜਾਵੇ, ਕਿਉਂਕਿ ਸਿੱਖਾਂ ਨੂੰ ਮਾਰ ਮਾਰ ਕੇ ਤਾਂ ਅਸੀਂ ਬੜਾ ਥੱਕ ਗਏ ਹਾਂ, ਪਰ ਸਿੱਖ ਕੌਮ ਜਿਹੜੀ ਇਹ ਖਤਮ ਨਹੀਂ ਹੋਣੀ, ਇਹਨਾਂ ਨਾਲ ਸੁਲ੍ਹਾ ਕਿਉਂ ਨਾ ਕੀਤੀ ਜਾਵੇ। ਫਿਰ ਲਾਹੌਰ ਦਰਬਾਰ ਦੇ ਵਿੱਚੋਂ ਨਵਾਬੀ ਭੇਜੀ ਗਈ। ਤੇ ਨਵਾਬੀ ਲੈ ਕੇ ਆਉਣ ਵਾਲਾ ਸਾਧ ਸੰਗਤ ਜੀ ਕੌਣ ਸੀ ਜਿਹਨਾਂ ਨੂੰ ਚਰਖੜੀਆਂ ਤੇ ਚਾੜਿਆ ਗਿਆ? ਭਾਈ ਸ਼ਬੇਗ ਸਿੰਘ ਜੀ। ਕਿਉਂਕਿ ਭਾਈ ਸ਼ਬੇਗ ਸਿੰਘ ਲਾਹੌਰ ਦੇ ਰਹਿਣ ਵਾਲੇ ਸਨ ਤੇ ਸਰਕਾਰੀ ਦਰਬਾਰੇ ਜਿਹੜੀ ਉਹਨਾਂ ਦੀ ਗੱਲਬਾਤ ਉਦੋਂ ਚੰਗੀ ਸੀ, ਪਰ ਉਹ ਗੁਰੂ ਕਾ ਸਿੱਖ ਇੰਨਾ ਕੁ ਗੁਰੂ ਦੀ ਬਾਣੀ ਦੇ ਵਿੱਚ, ਇੰਨਾ ਕੁ ਗੁਰੂ ਦੇ ਪੰਥ ਖਾਲਸੇ ਵਾਸਤੇ ਆਪਣੀਆਂ ਜਾਨਾਂ ਦੇਣ ਨੂੰ ਤਿਆਰ ਸੀ। ਜਿੱਥੇ ਗੱਲ ਗੁਰੂ ਦੀ ਆ ਜਾਂਦੀ ਹੈ ਸਾਧ ਸੰਗਤ ਜੀ, ਉੱਥੇ ਸਿੱਖ ਜਿਹੜਾ ਫਿਰ ਉਹ ਸਰਕਾਰਾਂ ਦੇ ਨਾਲ ਸਾਂਝ ਨਹੀਂ ਕਰਦਾ ਹੈ, ਉਹ ਫਿਰ ਸਰਕਾਰਾਂ ਦੇ ਨਾਲ ਸਾਂਝ ਕਰਕੇ ਫਿਰ ਗੁਰੂ ਨੂੰ ਪਿੱਠ ਨਹੀਂ ਦਿਖਾਉਂਦਾ ਹੈ। ਇਸ ਤਰ੍ਹਾਂ ਹੀ ਭਾਈ ਸ਼ਹਿਬਾਜ਼ ਸਿੰਘ ਸਾਧ ਸੰਗਤ ਜੀ ਜਦੋਂ ਸ਼ਬੇਗ ਸਿੰਘ ਜੀ ਲਾਹੌਰ ਦਰਬਾਰ ਦੇ ਵਿੱਚੋਂ ਇਹ ਜਿਹੜੀ ਨਵਾਬੀ ਲੈ ਕੇ ਆਏ ਨਾ, ਹੁਣ ਸਿੰਘ ਜਿਹੜੇ ਸਨ ਉਹ ਭਾਈ ਨਵਾਬੀ ਨੂੰ ਵੀ ਠੋਕਰਾਂ ਮਾਰਦੇ ਤੇ ਨਵਾਬੀ ਜਿਹੜੀ ਹੈ ਕਹਿਣ ਲੱਗੇ ਦੋ ਤਿੰਨ ਦਿਨ ਜਿਹੜੀ ਨਵਾਬੀ ਹੈ ਉਹ ਸਿੰਘਾਂ ਦੇ ਜੋੜਿਆਂ ਦੇ ਵਿੱਚ ਰੁਲਦੀ ਰਹੀ, ਸੰਗਤ ਦੇ ਜੋੜਿਆਂ ਦੇ ਵਿੱਚ। ਫਿਰ ਭਾਈ ਸ਼ਬੇਗ ਸਿੰਘ ਨੇ ਕਿਹਾ, ਕਹਿਣ ਲੱਗੇ ਭਾਈ ਇਹ ਕਿਹੜਾ ਆਪਾਂ ਲੈਣ ਗਏ, ਆਪਾਂ ਮੰਗੀ ਥੋੜ੍ਹਾ ਹੈ ਨਵਾਬੀ, ਜੇ ਲਾਹੌਰ ਦਰਬਾਰ ਤੋਂ ਆਈ ਤਾਂ ਨਵਾਬੀ ਵੀ ਲੈ ਲਓ, ਕੱਲ੍ਹ ਨੂੰ ਪਾਤਸ਼ਾਹੀ ਦਾਅਵਾ ਵੀ ਜਿਹੜਾ ਹੈ ਉਹ ਵੀ ਭਾਈ ਸਾਡੇ ਕੋਲ ਆਵੇਗਾ, ਤੇ ਤੁਸੀਂ ਨਵਾਬੀ ਤਾਂ ਪਹਿਲਾਂ ਲਵੋ। ਜਦੋਂ ਸੰਗਤ ਦਾ ਮਤਾ ਹੋਇਆ ਨਾ ਕਿ ਚਲੋ ਕੋਈ ਗੱਲ ਨਹੀਂ, ਫਿਰ ਹੁਣ ਨਵਾਬੀ ਦਿੱਤੀ ਕਿਹਨੂੰ ਜਾਵੇ, ਨਵਾਬੀ ਦਾ ਜਿਹੜੀ ਖਿਲਤ ਹੈ ਦਿੱਤੀ ਕਿਹਨੂੰ ਜਾਵੇ। ਤੇ ਸਾਧ ਸੰਗਤ ਜੀ ਫਿਰ ਉੱਥੇ ਹੁਕਮਨਾਮਾ ਸਾਹਿਬ ਲਿਆ ਗਿਆ ਗੁਰੂ ਸਾਹਿਬ, ਕਿਉਂਕਿ ਸਿੱਖ ਜਦੋਂ ਵੀ ਕੋਈ ਕਾਰਜ ਕਰਦਾ ਹੈ ਨਾ, ਤੇ ਸਿੱਖ ਦਾ ਪਹਿਲਾ ਫਰਜ਼ ਹੀ ਇਹ ਬਣਦਾ ਹੈ ਕਿ ਗੁਰੂ ਦੇ ਅੱਗੇ ਅਰਦਾਸ ਕਰੇ ਤੇ ਗੁਰੂ ਤੋਂ ਹੁਕਮ ਲਵੇ। ਜੋ ਗੁਰੂ ਨੇ ਹੁਕਮ ਦੇ ਵਿੱਚ ਕਹਿ ਦਿੱਤਾ ਫਿਰ ਉਹਨੂੰ ਸੱਤ ਕਰਕੇ ਮੰਨੇ।
ਕਿਉਂਕਿ ਜੋ ਗੁਰੂ ਨੇ ਹੁਕਮ ਦੇ ਦਿੱਤਾ ਨਾ, ਪ੍ਰਗਟ ਗੁਰਾਂ ਕੀ ਦੇਹ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਤੇ ਜਦੋਂ ਸਾਧ ਸੰਗਤ ਜੀ ਹੁਕਮ ਲਿਆ ਨਾ, ਤੇ ਹੁਕਮਨਾਮਾ ਸਾਹਿਬ ਆਇਆ, ਟਹਿਲ ਮਹਿਲ ਤਾਂ ਕੋ ਮਿਲੈ ਜਾਂ ਕੋ ਪ੍ਰਭ ਕਿਰਪਾਲ। ਕਿ ਇਹ ਜਿਹੜੀ ਟਹਿਲ, ਇਹ ਜਿਹੜੀ ਸੇਵਾ ਭਾਈ ਉਹਨੂੰ ਮਿਲੇ ਜਿਹਦੇ ਤੇ ਪ੍ਰਮਾਤਮਾ ਮਿਹਰਬਾਨ ਹੈ, ਜਿਹੜਾ ਸੇਵਾ ਕਰਦਾ ਹੈ, ਜਿਹੜਾ ਸੰਗਤ ਦੀ ਸੇਵਾ ਕਰਦਾ ਹੈ। ਹੁਣ ਟਹਿਲ ਮਹਿਲ ਤਾਂ ਕੋ ਮਿਲੈ। ਸਤਿਗੁਰੂ ਜੀ ਕਹਿੰਦੇ ਭਾਈ ਇਹ ਸੇਵਾ ਜਿਹੜੀ ਹੈ, ਜਿਹੜਾ ਹੁਣ ਸੇਵਾ ਕਰ ਰਿਹਾ ਇਹ ਉਹਨੂੰ ਦਿੱਤੀ ਜਾਵੇ। ਸੰਗਤ ਦਾ ਮਤਾ ਹੋਇਆ ਤੇ ਉਸ ਟਾਈਮ ਸੇਵਾ ਜਿਹੜੇ ਸੇਵਾ ਦੇ ਵਿੱਚ ਤਤਪਰ ਸਨ ਸਾਧ ਸੰਗਤ ਜੀ ਨਵਾਬ ਕਪੂਰ ਸਿੰਘ, ਸੰਗਤ ਦੇ ਵਿੱਚ ਪੱਖਾ ਝੱਲ ਰਹੇ ਸਨ। ਤੇ ਜਦੋਂ ਸਿੰਘਾਂ ਨੇ ਮਤਾ ਪਾ ਕੇ ਕਿਹਾ ਨਾ ਵੀ ਨਵਾਬ ਕਪੂਰ ਸਿੰਘ ਜੀ ਉਹਨਾਂ ਨੂੰ ਕਿ ਤੁਹਾਨੂੰ ਨਵਾਬੀ ਦੇਣੀ ਹੈ, ਤੇ ਨਵਾਬ ਕਪੂਰ ਸਿੰਘ ਕਹਿਣ ਲੱਗੇ ਜੀ ਮੈਨੂੰ ਨਵਾਬੀ ਨਹੀਂ ਚਾਹੀਦੀ ਹੈ। ਹਾਂ, ਜੇ ਤੁਸੀਂ ਖਾਲਸਾ ਪੰਥ ਦਾ ਹੁਕਮ ਹੈ ਤੇ ਮੇਰੇ ਸਿਰ ਮੱਥੇ ਹੈ, ਪਰ ਮੈਂ ਕੁਝ ਕੁ ਸ਼ਰਤਾਂ ਦੇ ਨਾਲ ਨਵਾਬੀ ਲਵਾਂਗਾ। ਤੇ ਸ਼ਰਤਾਂ ਕੀ ਸੀ ਕਿ ਨਵਾਬ ਬਣਨ ਤੋਂ ਬਾਅਦ ਮੇਰੇ ਕੋਲੋਂ ਇਹ ਸੇਵਾਵਾਂ ਨਾ ਖੋਹੀਆਂ ਜਾਣ। ਤੇ ਸਾਧ ਸੰਗਤ ਜੀ ਅੱਜ ਕੱਲ੍ਹ ਦਾ ਸਮਾਂ ਆਪਾਂ ਨੋਟ ਕਰੀਏ, ਗੁਰੂ ਘਰਾਂ ਦੇ ਵਿੱਚ ਪੱਗਾਂ ਰਹਿ ਜਾਂਦੀਆਂ ਨੇ ਪ੍ਰਧਾਨਗੀ ਲੈਣ ਵਾਸਤੇ। ਬੜੇ ਪਿੱਛੇ ਆਪਾਂ ਦੇਖਦੇ ਹਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹੋ ਜਿਹੀਆਂ ਗੋਲੀਆਂ ਚੱਲ ਜਾਂਦੀਆਂ ਨੇ। ਪਰ ਉਹ ਸਮਾਂ ਯਾਦ ਕਰੀਏ ਉਸ ਗੁਰੂ ਕੇ ਪਿਆਰੇ ਦਾ, ਕਹਿਣ ਲੱਗਾ ਮੇਰੇ ਕੋਲੋਂ ਸੇਵਾ ਨਾ ਲਈ ਜਾਵੇ। ਦੂਸਰਾ, ਜੋ ਇਹ ਨਵਾਬੀ ਦੇ ਵਿੱਚ ਰਕਮ ਆਈ ਹੈ ਗੁਰੂ ਦੀ ਗੋਲਕ ਦੇ ਵਿੱਚ ਪਾਈ ਜਾਵੇ। ਤੀਸਰੀ ਸ਼ਰਤ ਸੀ ਇਹ ਨਵਾਬੀ ਜਿਹੜੀ ਹੈ ਪੰਜ ਸਿੰਘਾਂ ਦੇ ਚਰਨਾਂ ਨੂੰ ਛੁਹਾ ਕੇ ਮੈਨੂੰ ਦਿੱਤੀ ਜਾਵੇ। ਤੇ ਸਾਧ ਸੰਗਤ ਜਦੋਂ ਨਵਾਬੀ ਮਿਲੀ ਨਾ, ਤੇ ਉਸ ਤੋਂ ਬਾਅਦ ਵੀ ਨਵਾਬ ਕਪੂਰ ਸਿੰਘ ਨੇ ਸੇਵਾ ਨਹੀਂ ਸੀ ਛੱਡੀ। ਘੋੜਿਆਂ ਦੀ ਲਿੱਦ ਦੀ ਸੇਵਾ ਕਰਨੀ, ਸੰਗਤ ਵਿੱਚ ਪੱਖਾ ਝੱਲਣਾ। ਸਤਿਗੁਰੂ ਜੀ ਕਹਿੰਦੇ ਭਾਈ ਪਾਣੀ।